ਪੜ੍ਹ-ਪੜ੍ਹ ਕੇ ਅੱਕੇ ਮਨ ਨਾਲ ਇੱਕ ਘੰਟੇ ਦਾ ਬੱਸ ਦਾ ਸਫ਼ਰ ਕਰਕੇ ਘਰ ਮੁੜਨ ਦਾ ਕੋਈ ਜ਼ਿਆਦਾ ਚਾਅ ਨਹੀਂ ਹੁੰਦਾ, ਕਿਉਂਕਿ ਜੇ ਸੀਟ ਮਿਲ ਜੇ ਤਾਂ ਵਧੀਆ, ਨਹੀਂ ਤਾਂ ਸਾਹ ਘੁੱਟਦੀ ਬੱਸ ਜੇਲ੍ਹ ਹੀ ਜਾਪਦੀ ਹੈ ਤੇ ਨਿਗਾਹ ਅੱਗੇ ਵੱਲ ਹੀ ਰਹਿੰਦੀ ਹੈ ਕਿ ਪਿੰਡ ਦੀ ਜੂਹ ਦਿਖੇ ਤੇ ਰੂਹ ਨੂੰ ਕੁਝ ਸਕੂਨ ਮਿਲੇ। ਮੈਨੂੰ ਅੱਜ ਸੀਟ ਤਾਂ ਮਿਲ ਗਈ ਸੀ, ਪਰ ਬਹੁਤ ਥੋੜ੍ਹਾ ਕਿਨਾਰਾ ਜਿਹਾ ਤੇ ਅੱਗੇ ਵਾਲੀ ਸੀਟ ਨਾਲ ਗੋਡੇ ਅਟਕਾ ਕੇ ਮੈਂ ਜਿਵੇਂ-ਤਿਵੇਂ ਸੀਟ 'ਤੇ ਕਬਜ਼ਾ ਕੀਤਾ। ਬੱਸ ਚੱਲੀ, ਫਿਰ ਕੁਝ ਸਾਹ ਆਇਆ। ਅੱਜ ਦੇ ਟਾਈਮ ਇਨਸਾਨ ਕਦੇ ਇਕੱਲਾ ਨਹੀਂ, ਹਰ ਸਮੇਂ ਇੱਕ ਸਾਥੀ ਜੇਬ ਵਿੱਚ ਨਾਲ-ਨਾਲ ਚੱਲਦਾ, ਜਿਹਦੇ ਨਾਲ ਇੱਕ ਵਾਰੀ ਜੁੜੀਏ ਤਾਂ ਮੁੜ ਨਿਗਾਹ ਹਟਾਈ ਨਹੀਂ ਜਾਂਦੀ। ਮੈਂ ਮੋਬਾਈਲ ਨੂੰ ਕੱਢਿਆ, ਇੰਟਰਨੈੱਟ 'ਤੇ ਹਰ ਜਗ੍ਹਾ ਕਿਸਾਨ, ਮੋਰਚਾ, ਅੰਦੋਲਨ, ਦਿੱਲੀ, ਬਿੱਲ, ਸਰਕਾਰਾਂ, ਰੌਲਾ, ਕੀ ਆ? ਸਿਰਫ਼ ਆਹੀ ਕੁਝ? ਗੁੱਸਾ ਆਇਆ, ਫੋਨ ਬੰਦ ਕੀਤਾ ਅਤੇ ਬੈਗ ਵਿੱਚ ਪਾ ਕੇ ਬੈਠ ਗਈ। ਮੇਰੇ ਸਿਰ ਉੱਪਰੋਂ ਦੀ ਇੱਕ ਬਾਂਹ ਅੱਗੇ ਆਈ। ਉਸ ਹੱਥ ਵਿੱਚ 20 ਦਾ ਨੋਟ ਸੀ, ਜੋ ਮੇਰੇ ਪਿੱਛੇ ਬੈਠੇ ਕਿਸੇ ਸਵਾਰੀ ਨੇ ਟਿਕਟ ਲਈ ਕੰਡਕਟਰ ਵੱਲ ਵਧਾਇਆ ਸੀ। ਕੰਡਕਟਰ ਟਿਕਟ ਕੱਟ ਕੇ ਫੜਾਉਣ ਲੱਗਾ ਤਾਂ ਸਵਾਰੀ ਦਾ ਧਿਆਨ ਨਹੀਂ ਸੀ। ਉਹ ਵਾਰ-ਵਾਰ ਕਹੀ ਜਾਵੇ, "ਬਾਬਾ ਫੜ ਲੈ ਟਿਕਟ।" ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਬਾਬਾ ਲੋਈ ਲਪੇਟ ਰਿਹਾ ਸੀ। ਚੰਗੀ ਤਰ੍ਹਾਂ ਨਾਲ ਬੁੱਕਲ ਮਾਰ ਕੇ ਟਿਕਟ ਫੜਦਾ ਕਹਿੰਦਾ, "ਇਹਦੀ ਕੀ ਲੋੜ ਆ? ਇਹ ਪਰਚੀ ਦੇਖਣ ਲਈ ਚੈੱਕਰ ਤਾਂ ਕਦੀ ਚੜ੍ਹਿਆ ਨਹੀਂ। ਬੱਸ ਵਿੱਚ ਇੰਨੀ ਉਮਰ ਹੋ ਗਈ, ਮੈਂ ਕਦੇ ਦੇਖਿਆ ਨਹੀਂ।" ਕੰਡਕਟਰ ਕਹਿੰਦਾ, "ਜੇ ਚੜ੍ਹ ਗਿਆ ਤਾਂ ਤੂੰ ਤਾਂ ਮੈਨੂੰ ਹੀ ਕਹਿਣਾ, ਇਹਨੇ ਨਹੀਂ ਦਿੱਤੀ।" ਬਾਬਾ ਜਾਂ ਤਾਂ ਤਕੜੇ ਘਰ ਦਾ ਹੋਣਾ ਜਾਂ ਫਿਰ ਤਕੜੇ ਦਿਲ ਦਾ। ਕਹਿੰਦਾ, "ਫਿਰ ਮੈਂ ਉਹਨੂੰ ਦੁਬਾਰਾ ਟਿਕਟ ਕਟਵਾ ਦੂੰ, ਨਾਲੇ 100 ਰੁਪਈਆ ਵੱਧ ਦੇ ਦੂੰ।" ਕੰਡਕਟਰ ਕਹਿੰਦਾ, "ਬਾਬਾ ਫਿਰ ਤੂੰ ਮੈਨੂੰ ਵੀ ਦੇ ਦੇ ਵੱਧ।" ਮੇਰਾ ਹਾਸਾ ਆਇਆ। ਬਾਬਾ ਕਹਿੰਦਾ ਕਿ ਤੈਨੂੰ ਦੇ ਕੇ ਤੇਰਾ ਭਾਰਾ ਕਰਨਾ ਝੋਲਾ? ਪਹਿਲਾਂ ਹੀ ਭਰਿਆ, ਫਿਰ ਤਾਂ ਤੈਨੂੰ ਜਮਾਂ ਭੁੱਖ ਨਹੀਂ ਲੱਗਣੀ। ਬਾਬੇ ਦੇ ਬੋਲ ਕੰਬਦੇ ਸੀ, ਪਰ ਆਵਾਜ਼ ਕੜਕਵੀਂ ਸੀ। ਮੇਰੇ ਪਿੱਛੇ ਵਾਲੀ ਸੀਟ 'ਤੇ ਬੈਠੇ ਹੋਣ ਕਰਕੇ ਮੈਂ ਬਾਬੇ ਦੀਆਂ ਗੱਲਾਂ ਆਰਾਮ ਨਾਲ ਸੁਣ ਸਕਦੀ ਸੀ। ਨਾਲ ਵਾਲੀ ਸੀਟ 'ਤੇ ਇੱਕ ਹੋਰ ਬਜ਼ੁਰਗ ਬੈਠੇ ਸਨ। ਉਹ ਬਾਬੇ ਦੇ ਜਾਣੂ ਨਹੀਂ ਸਨ, ਪਰ ਹਾਣ ਨੂੰ ਹਾਣ ਪਿਆਰਾ ਵਾਲੀ ਕਹਾਵਤ ਸੱਚ ਹੋਈ ਤੇ ਉਹਨਾਂ ਨਾਲ ਆਪਸ ਵਿੱਚ ਪਿੰਡ ਪੁੱਛਦੇ ਦੱਸਦੇ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੋਇਆ। ਸਰਦੀਆਂ ਦੇ ਮੌਸਮ ਤੋਂ ਗੱਲ ਤੁਰੀ ਤੇ ਬਾਬਾ ਵੀ ਸ਼ੁਰੂ ਹੋ ਗਿਆ। ਮਾਲਵਾ, ਪੁਆਧ, ਹਿਮਾਚਲ, ਹਰਿਆਣਾ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਸੁਣਾਉਂਦਾ ਆਜ਼ਾਦ ਹਿੰਦ ਫੌਜ ਤੇ ਸੁਭਾਸ਼ ਚੰਦਰ ਬੋਸ ਤੱਕ ਪਹੁੰਚ ਗਿਆ। ਮੈਨੂੰ ਬਾਬਾ ਚੰਗਾ ਪੜ੍ਹਿਆ ਲਿਖਿਆ ਜਾਪਿਆ। ਇੰਨਾ ਗਿਆਨ ਆਮ ਬੰਦੇ ਨੂੰ ਨਹੀਂ ਹੋ ਸਕਦਾ। ਲੱਗਦਾ ਕੋਈ ਅਫ਼ਸਰ ਹੋਣਾ। ਦੁਬਾਰਾ ਮੁੜ ਕੇ ਵੇਖਿਆ, ਕੱਪੜੇ ਜਮਾਂ ਸਧਾਰਨ ਸਨ।
ਮੇਰੀ ਦਾਦੀ ਅਕਸਰ ਕਹਿੰਦੀ ਹੁੰਦੀ ਆ ਕਿ ਪਹਿਲਾਂ ਤਾਂ ਪੰਜ ਜਮਾਤਾਂ ਵੀ ਬਹੁਤ ਸੀ, ਸਾਰੀ ਪੜ੍ਹਾਈ ਆ ਜਾਂਦੀ ਸੀ। ਇਹ ਹੁੰਦੀਆਂ ਦਾ ਹੀ ਥਹੁ ਪਤਾ ਨਹੀਂ ਲੱਗਦਾ, ਜਿਹੜੀਆਂ ਮੁੱਕਦੀਆਂ ਹੀ ਨਹੀਂ। ਮੈਂ ਸੋਚਿਆ, ਬਾਬਾ ਪੱਕਾ ਪੰਜ ਦਾ ਪੜ੍ਹਿਆ ਹੋਣਾ। ਅੰਗਰੇਜ਼ਾਂ ਦੀਆਂ ਗੱਲਾਂ ਤੋਂ ਬਾਅਦ ਬਾਬਾ ਹੁਣ ਸਰਕਾਰਾਂ 'ਤੇ ਆ ਗਿਆ ਸੀ। ਅਖੇ ਪਰਜਾ ਕਦੇ ਰਾਜੇ ਤੋਂ ਮੁੱਕਰਦੀ ਨਹੀਂ ਹੁੰਦੀ, ਜੇਕਰ ਰਾਜਾ ਸਹੀ ਚੱਲੇ। ਨਾਲ ਬੈਠਾ ਬਜ਼ੁਰਗ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹਾਮੀਆਂ ਭਰਦਾ ਜਾ ਰਿਹਾ ਸੀ ਤੇ ਬਾਬੇ ਦੀਆਂ ਗੱਲਾਂ ਤਾਂ ਬਿਨਾਂ ਸਟੇਸ਼ਨ ਦੀ ਗੱਡੀ ਵਾਂਗ ਚੱਲਦੀਆਂ ਜਾ ਰਹੀਆਂ ਸਨ, ਮੈਂ ਸੁਣੀ ਜਾ ਰਹੀ ਸੀ। ਅਖੀਰ ਗੱਲ ਪਤਾ ਲੱਗੀ ਕਿ ਬਾਬਾ ਅਨਪੜ੍ਹ ਹੈ ਤੇ ਕਿਸਾਨਾਂ ਦੇ ਦਿੱਲੀ ਧਰਨੇ ਤੋਂ ਮੁੜਿਆ। ਅਖੇ ਮੈਂ ਦੁਬਾਰਾ ਜਾਣਾ, ਹੁਣ ਇਹ ਸਰਕਾਰਾਂ ਲੁੱਟ ਕੇ ਖਾ ਜਾਣਗੀਆਂ। ਮੈਂ ਕਿਸਾਨ ਪਰਿਵਾਰ ਤੋਂ ਨਹੀਂ ਹਾਂ, ਮੈਨੂੰ ਸੱਚੀ ਸਮਝ ਨਹੀਂ ਆ ਰਿਹਾ ਸੀ ਕਿ ਅਸਲ ਦੁੱਖ ਕੀ ਸੀ। ਬਾਬਾ ਬੋਲੀ ਜਾ ਰਿਹਾ ਸੀ ਕਿ ਆੜ੍ਹਤੀਆਂ ਦਾ ਤਾਂ ਆਪਾਂ ਨੂੰ ਭਰੋਸਾ ਹੁੰਦਾ ਵੀ ਘੱਟੋ-ਘੱਟ ਇੰਨੇ ਰੇਟ 'ਤੇ ਚੱਕ ਲੈਣਗੇ। ਇਹ ਪ੍ਰਾਈਵੇਟ ਕੰਪਨੀਆਂ ਸਾਡੀਆਂ ਕਾਹਦੀਆਂ ਮਿੱਤ ਹੋਣਗੀਆਂ ਕਿ ਜੇ ਚੰਗੀ ਲੱਗੀ ਤਾਂ ਚੱਕ ਲਈ, ਨਹੀਂ ਅਸੀਂ ਰੁਲੀ ਜਾਵਾਂਗੇ। ਸਾਡੀ ਮੱਕੀ ਸਸਤੇ ਚੱਕ ਕੇ ਸਟੋਰਾਂ ਵਿੱਚ ਇੰਨੀ ਮਹਿੰਗੀ ਵੇਚਦੇ ਆ। ਇਹੀ ਹਾਲ ਕਣਕ ਝੋਨੇ ਦਾ ਹੋਊ। ਅਸੀਂ ਤਾਂ ਬਰਬਾਦ ਹੋਵਾਂਗੇ ਹੀ, ਸਾਡੇ ਨਾਲ ਸਾਰੇ ਹੀ ਮਾਰੇ ਜਾਣਗੇ। ਸਰਕਾਰ ਕਹਿੰਦੀ ਸਟੋਰ ਕਰ ਲਓ, ਨਾ ਜੇ ਕੋਈ ਪੁੱਛੇ ਫੜ ਕੇ ਵੀ ਘਰੇ ਜਗ੍ਹਾ ਤਾਂ ਆਪਣੇ ਲਈ ਪੂਰੀ ਨਹੀਂ ਪੈਂਦੀ, ਅਸੀਂ ਕਿਹੜੇ ਗੋਦਾਮਾਂ ਵਿੱਚ ਬੰਦ ਕਰਾਂਗੇ। ਇਹ ਤਾਂ ਕੰਪਨੀਆਂ ਕਰਨਗੀਆਂ ਤੇ ਆਲੂ ਪਿਆਜ਼ ਤਾਂ ਪਹਿਲਾਂ ਲੱਭਿਆ ਹੀ ਨਹੀਂ ਕਰਨੇ, ਜਦ ਰੇਟ ਵੱਧ ਗਏ ਉਦੋਂ ਵੇਚਣਗੀਆਂ ਕੰਪਨੀਆਂ। ਨਾਲ ਵਾਲੇ ਬਾਬਾ ਜੀ ਵੀ ਕਿਸਾਨ ਹੋਣਾ, ਔਖਾ ਹੋ ਕੇ ਬੋਲੇ ਕਿ ਸਰਕਾਰ ਕਹਿੰਦੀ ਜਿੱਥੇ ਮਰਜ਼ੀ ਵੇਚ ਸਕਦਾ। ਬਾਬਾ ਕਹਿੰਦਾ, ਜਿੱਥੇ ਮਰਜ਼ੀ ਨੂੰ ਕੀ, ਜਿਹਦੇ ਕੋਲ ਹੈ ਹੀ 2 ਕਿੱਲੇ ਨੇ, ਉਹ ਕਿਤੇ ਬੰਗਾਲ ਜਾਊ ਵੇਚਣ ਤੇਲ ਫੂਕ ਕੇ। ਬਾਬੇ ਦੀ ਆਵਾਜ਼ ਪਹਿਲਾਂ ਤੋਂ ਵੱਧ ਉੱਚੀ ਹੁੰਦੀ ਜਾ ਰਹੀ ਸੀ। ਨਾਲ ਵਾਲੀ ਸੀਟ ਤੋਂ ਸਵਾਰੀ ਉਤਰੀ ਤਾਂ ਮੈਂ ਉਸ ਸੀਟ 'ਤੇ ਘੁੰਮ ਕੇ ਬੈਠ ਗਈ। ਹੁਣ ਮੈਂ ਬਾਬੇ ਦਾ ਚਿਹਰਾ ਵੇਖ ਸਕਦੀ ਸੀ। ਬਾਬੇ ਦੀ ਆਵਾਜ਼ ਵਿੱਚ ਗੁੱਸਾ ਸੀ, ਪਰ ਚਿਹਰਾ ਸਿਰਫ ਦਰਦ ਵਿਖਾ ਰਿਹਾ ਸੀ। ਨਿਰੀ ਚਿੱਟੀ ਦਾੜ੍ਹੀ ਅਤੇ ਚਿਹਰੇ 'ਤੇ ਡੂੰਘੀਆਂ-ਡੂੰਘੀਆਂ ਝੁਰੜੀਆਂ ਬਾਬੇ ਦੇ ਸੱਚੀ ਕਾਫੀ ਉਮਰ ਦੇ ਹੋਣ ਦਾ ਸਬੂਤ ਦੇ ਰਹੀਆਂ ਸਨ। ਬਾਬਾ ਅਜੇ ਵੀ ਗੱਲਾਂ ਸੁਣਾ ਰਿਹਾ ਸੀ। ਮੇਰਾ ਪਿੰਡ ਆਇਆ ਤੇ ਮੈਂ ਉਤਰ ਗਈ। ਤੁਰਦੀ-ਤੁਰਦੀ ਉਖੜੀ ਸੜਕ ਦੀਆਂ ਰੋੜੀਆਂ 'ਤੇ ਪੈਰ ਘਸਰਾਉਂਦੀ ਬਾਬੇ ਦੀਆਂ ਗੱਲਾਂ ਸੋਚ ਰਹੀ ਸੀ ਕਿ ਇੰਨਾ ਮੈਨੂੰ ਵੀ ਨਹੀਂ ਗਿਆਨ ਹੋਣਾ ਜਿੰਨਾ ਬਾਬੇ ਨੂੰ ਸੀ। ਕਿੰਨੇ ਸਾਲਾਂ ਤੋਂ ਪੜ੍ਹਾਈ ਕਰ ਕੇ ਕੁਝ ਗਿਆਨ ਇਕੱਠਾ ਕੀਤਾ ਸੀ ਤੇ ਬਾਬੇ ਨੇ ਕਿਤੇ ਜ਼ਿਆਦਾ ਗਿਆਨ ਜ਼ਿੰਦਗੀ ਨੂੰ ਹੰਢਾਉਂਦਿਆਂ ਖੱਟ ਲਿਆ ਸੀ। ਬਾਬੇ ਨੇ ਗੱਲਾਂ ਸਹੀ ਹੀ ਕੀਤੀਆਂ ਸੀ, ਪਰ ਮੇਰੇ ਵਰਗੇ ਕਈ ਨਾਦਾਨ ਇਹਨਾਂ ਨੂੰ ਸਮਝ ਨਹੀਂ ਸਕਦੇ। ਨਹੀਂ ਤਾਂ ਇੰਨੇ ਦਿਨਾਂ ਤੋਂ ਹੁਣ ਤੱਕ ਜ਼ਰੂਰ ਅਰਦਾਸ ਵਿੱਚ ਇਹ ਸ਼ਬਦ ਵੀ ਸ਼ਾਮਿਲ ਕੀਤੇ ਹੁੰਦੇ ਕਿ ਰੱਬਾ, ਕਿਸਾਨਾਂ ਦੀ ਦੁਆ ਕਬੂਲ ਹੋ ਜਾਵੇ, ਸਭ ਪਾਸੇ ਅਮਨ ਸ਼ਾਂਤੀ ਹੋਵੇ। ਬੱਸ ਭਾਵੇਂ ਕਦੋਂ ਦੀ ਲੰਘ ਗਈ ਸੀ, ਪਰ ਮੈਨੂੰ ਹਜੇ ਵੀ ਲੱਗ ਰਿਹਾ ਸੀ ਕਿ ਬਾਬਾ ਫੇਰ ਕੋਈ ਗੱਲ ਸੁਣਾ ਰਿਹਾ ਹੋਣਾ ਤੇ ਕਹਿ ਰਿਹਾ ਹੋਣਾ ਕਿ ਓ ਮੈਂ 100 ਸਾਲਾਂ ਦਾ।